ਜਦੋਂ ਲੋੜ ਪੈਣੀ ਆ ਉਦੋਂ ਕਿਸੇ ਨੇ ਆਉਣਾ ਨਹੀਂ। ਅੱਜ ਤੋਂ ਦਸ ਤੋਂ ਪੰਦਰਾਂ ਦਿਨ ਬਾਅਦ ਇਹਨਾਂ ਨੂੰ, ਇਹਨਾਂ ਹੀ ਕਿਸਾਨਾਂ ਨੂੰ ਇਸ ਆਪਣੇ ਖੇਤਾਂ ਦੇ ਵਿੱਚੋਂ ਹੜ੍ਹ ਦੇ ਨਾਲ ਆਏ ਮਲਬੇ ਨੂੰ, ਮਿੱਟੀ ਨੂੰ ਕੱਢਣ ਦੇ ਲਈ ਉਦੋਂ ਵੀ ਡੀਜ਼ਲ ਦੀ ਲੋੜ ਆ, ਟਰੈਕਟਰਾਂ ਦੀ ਲੋੜ ਆ।
ਆਪਣੇ ਗੁੱਜਰ ਭਰਾਵਾਂ ਦੇ ਕੁੱਲ ਡੁੱਬੇ ਪਾਣੀ 'ਚ। ਤੁਹਾਨੂੰ ਫੋਟੋਆਂ ਦੇ ਪਿੱਛੇ ਜੀ ਕੈਮਰਾ ਘੁਮਾਓਗੇ ਨਾ, ਤੁਸੀਂ ਵੇਖ ਲੈਣਾ ਵੀ ਉਹਨਾਂ ਲੋਕਾਂ ਤੋਂ ਲਾਗੋਂ ਲੋਕੀ ਲੰਘ ਜਾਂਦੇ ਯਾਰ, ਉਹਨਾਂ ਨੂੰ ਕੋਈ ਮਦਦ ਨਹੀਂ ਦਿੰਦਾ।
ਜਿਸ ਜਗ੍ਹਾ ਤੇ ਜ਼ਰੂਰਤ ਆ ਰਾਸ਼ਨ ਦੀ, ਉਸ ਜਗ੍ਹਾ ਤੇ ਰਾਸ਼ਨ ਨਹੀਂ ਪਹੁੰਚ ਰਿਹਾ। ਤੁਸੀਂ ਦੇਖ ਰਹੇ ਹੋ ਟੀਵੀ ਐਨਆਰਆਈ ਤੇ ਮੈਂ ਹਾਂ ਪਰਮਜੀਤ ਸਿੰਘ ਪੰਮਾ। ਪੰਜਾਬ ਦੇ ਜਿੰਨੇ ਮਰਜ਼ੀ ਮਾੜੇ ਹਾਲਾਤ ਹੋਣ, ਜਿੰਨੇ ਮਰਜ਼ੀ ਬੁਰੇ ਹਾਲਾਤ ਹੋਣ, ਪਰ ਇਹਨਾਂ ਦੇ ਵਿੱਚ ਸੇਵਾ ਭਾਵਨਾ ਦੀ ਜਾਂ ਲੰਗਰ ਦੀ ਪ੍ਰਥਾ ਕਦੇ ਵੀ ਖਤਮ ਨਹੀਂ ਹੋ ਸਕਦੀ। ਅਸੀਂ ਸਵੇਰ ਤੋਂ ਬਹੁਤ ਇਲਾਕਿਆਂ ਦੇ ਵਿੱਚ ਕਵਰੇਜ ਕੀਤੀ, ਤਕਰੀਬਨ ਐਸੇ ਰੋਡ ਦੇ ਉੱਤੋਂ ਦੀ ਅਸੀਂ ਤਕਰੀਬਨ ਤਿੰਨ ਸੌ ਤੋਂ ਚਾਰ ਸੌ ਟਰਾਲੀਆਂ ਰਾਸ਼ਨ ਦੀਆਂ ਜਾਂ ਸਮੱਗਰੀ ਹੋਰ ਰਾਸ਼ਨ ਪਾਣੀ ਸਮੱਗਰੀ ਦੀਆਂ ਜਾਂ ਪਸ਼ੂਆਂ ਦੇ ਅਚਾਰ ਦੀਆਂ, ਤੂੜੀ ਵਾਲੀਆਂ ਟਰਾਲੀਆਂ ਜਾਂ ਹੋਰ ਪਾਣੀ ਦੀਆਂ ਅਨਲਿਮਟਿਡ ਟਰਾਲੀਆਂ ਅਸੀਂ ਇਸ ਰੋਡ ਦੇ ਉੱਤੋਂ ਨਿਕਲੀਆਂ ਦੇਖੀਆਂ। ਤੇ ਅਸੀਂ ਹੋਰ ਵੀ ਵੀਰ ਭਾਈ ਜਿਹੜੇ ਹੈਗੇ ਸੇਵਾਦਾਰ ਲਗਾਤਾਰ ਗੱਡੀਆਂ ਭਰ ਕੇ, ਟਰੱਕ ਭਰ ਕੇ, ਟਰਾਲੀਆਂ ਭਰ ਕੇ ਲਗਾਤਾਰ ਲੈ ਕੇ ਆ ਰਹੇ ਆ। ਇਸੇ ਰੋਡ ਦੇ ਉੱਤੇ ਅਸੀਂ ਤਕਰੀਬਨ ਸਵੇਰ ਤੋਂ ਚਾਰ ਸੌ ਤੋਂ ਪੰਜ ਸੌ ਟਰਾਲੀਆਂ ਲਗਾਤਾਰ ਲੈ ਕੇ ਆ ਰਹੇ ਹਾਂ। ਪਰ ਇੱਕ ਤੁਹਾਡੇ ਨਾਲ ਅਸੀਂ ਗੱਲ ਸ਼ੇਅਰ ਕਰ ਦਈਏ, ਲੰਗਰ ਬਹੁਤ, ਪਾਣੀ ਬਹੁਤ, ਹੋਰ ਵੀ ਰਸਦਾਂ ਬਹੁਤ ਆ, ਪਰ ਅੱਜ ਦੇ ਟਾਈਮ ਦੇ ਵਿੱਚ ਹਰ ਕੋਈ ਟਰਾਲੀਆਂ ਟਰੈਕਟਰ ਚੱਕ ਕੇ ਲੰਗਰ ਲੈ ਕੇ ਆ ਰਿਹਾ। ਲੋੜ ਆ ਪਰ ਹੱਦ ਤੋਂ ਵੱਧ ਆ ਰਿਹਾ ਵਾ। ਜਦੋਂ ਲੋੜ ਪੈਣੀ ਆ ਉਦੋਂ ਕਿਸੇ ਨੇ ਆਉਣਾ ਨਹੀਂ। ਅੱਜ ਤੋਂ ਦਸ ਤੋਂ ਪੰਦਰਾਂ ਦਿਨ ਬਾਅਦ ਇਹਨਾਂ ਨੂੰ, ਇਹਨਾਂ ਹੀ ਕਿਸਾਨਾਂ ਨੂੰ ਇਸ ਆਪਣੇ ਖੇਤਾਂ ਦੇ ਵਿੱਚੋਂ ਹੜ੍ਹ ਦੇ ਨਾਲ ਆਏ ਮਲਬੇ ਨੂੰ, ਮਿੱਟੀ ਨੂੰ ਕੱਢਣ ਦੇ ਲਈ ਉਦੋਂ ਵੀ ਡੀਜ਼ਲ ਦੀ ਲੋੜ ਆ, ਟਰੈਕਟਰਾਂ ਦੀ ਲੋੜ ਆ, ਉਦੋਂ ਵੀ ਤੁਸੀਂ ਆ ਕੇ ਇਹਨਾਂ ਦੇ ਨਾਲ ਹੈਲਪ ਜ਼ਰੂਰ ਕਰਿਓ। ਅੱਜ ਦੇ ਸਮੇਂ ਦੇ ਵਿੱਚ ਹਰ ਕੋਈ ਆਪਣਾ ਵਾਹ ਲਾ ਰਿਹਾ ਵੀ ਕਿਤੇ ਨਾ ਕਿਤੇ ਕੋਈ ਭੁੱਖਾ ਨਾ ਸੌਂ ਜਾਵੇ, ਪਸ਼ੂ ਨਾ ਕੋਈ ਭੁੱਖਾ ਰਹਿ ਜਾਵੇ। ਸੋ ਵੀਰ ਜੀ ਆਏ ਆ। ਵੀਰ ਜੀ, ਕਿੱਥੋਂ ਆਏ ਤੁਸੀਂ ਸੇਵਾ ਲੈ ਕੇ?
ਭਾਜੀ, ਅਸੀਂ ਗੁਰਦਾਸਪੁਰੋਂ ਆਏ ਆ ਜੀ। ਆਪਾਂ ਵੇਖਿਆ ਵਾ ਵੀ ਜਿਹੜੇ ਆਪਣੇ ਗੁੱਜਰ ਭਰਾਵਾਂ ਦੇ ਕੁੱਲ ਡੁੱਬੇ ਪਾਣੀ 'ਚ, ਤੁਹਾਨੂੰ ਫੋਟੋਆਂ ਦੇ ਪਿੱਛੇ ਜੀ ਕੈਮਰਾ ਘੁਮਾਓਗੇ ਨਾ, ਤੁਸੀਂ ਵੇਖ ਲੈਣਾ ਵੀ ਉਹਨਾਂ ਲੋਕਾਂ ਤੋਂ ਲਾਗੋਂ ਲੋਕੀ ਲੰਘ ਜਾਂਦੇ ਯਾਰ, ਉਹਨਾਂ ਨੂੰ ਕੋਈ ਮਦਦ ਨਹੀਂ ਦਿੰਦਾ, ਉਹ ਵੀ ਆਪਣੇ ਹੀ ਨੇ। ਠੀਕ ਹੈ ਜੀ। ਗੱਲ ਇਹ ਆ ਵੀ ਜੇ ਆਪਾਂ ਸੜਕ ਤੇ ਹਾਈਵੇ ਤੇ ਰਾਸ਼ਨ ਦੇਣ ਦੇ ਜਾਂ ਜਿਹੜੀ ਮੇਨ ਰੋਡ ਤੇ ਤੁਸੀਂ ਖੜੇ ਹੋ, ਉੱਥੇ ਲੋਕੀ ਖੜੇ ਆ, ਰਾਸ਼ਨ ਲੈ ਲੈਂਦੇ, ਜਿਹੜੇ ਅੰਦਰ ਡੁੱਬੇ ਦੇ ਲੋਕ ਆ ਉਹਨਾਂ ਤੱਕ ਜਾਣਾ ਬੜਾ ਜ਼ਰੂਰੀ ਆ।
ਮੈਂ ਕਈ ਵਾਰੀ ਗੱਡੀਆਂ ਇੱਥੋਂ ਲੰਘਦੀਆਂ ਦੇਖਿਆ, ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀਡੀਓ ਦੇ ਵਿੱਚ ਵੀ ਇੱਥੇ ਗੱਡੀਆਂ ਟਰਾਲੀਆਂ ਨਿਕਲਦੀਆਂ ਵਾ, ਲੋਕ ਇੱਥੇ ਖੜੇ ਆ, ਬੋਰੇ ਉਹ ਦੇਖੋ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਦੇਖੋ ਬੋਰਾ ਕੈਮਰਾ ਉਹ ਭਰਿਆ ਪਿਆ ਰਾਸ਼ਨ ਦੇ ਨਾਲ, ਇੱਦਾਂ ਲੋਕ ਆਉਂਦੇ ਆ, ਉਹ ਦੇਖੋ ਰਾਸ਼ਨ ਦੇ ਨਾਲ ਇੱਦਾਂ ਹੀ ਸਮਾਨ ਬੋਰੇ ਭਰੇ ਆ, ਲੋਕੀ ਰਾਸ਼ਨ ਜਮ੍ਹਾਂ ਕਰੀ ਜਾਂਦੇ ਘਰਾਂ ਦੇ ਵਿੱਚ।
ਖਲੋਂਦਾ ਕੋਈ ਨਹੀਂ।
ਜਿਸ ਜਗ੍ਹਾ ਤੇ ਜ਼ਰੂਰਤ ਆ ਰਾਸ਼ਨ ਦੀ, ਉਸ ਜਗ੍ਹਾ ਤੇ ਰਾਸ਼ਨ ਨਹੀਂ ਪਹੁੰਚ ਰਿਹਾ, ਪਰ ਲੋਕ ਜਿਨ੍ਹਾਂ ਦਾ ਨੁਕਸਾਨ ਵੀ ਨਹੀਂ ਹੋ ਰਿਹਾ, ਇਹ ਬਹੁਤ ਲੋਕਾਂ ਦੇ ਵਾਸਤੇ ਬਹੁਤ ਬ- ਸੋਚਣ ਵਾਲੀ ਗੱਲ ਹੈ, ਬੁਰੀ ਗੱਲ ਹੈ। ਆਫਤ ਆਈ ਆ, ਲੋਕਾਂ ਦਾ ਕਿੰਨੀਆਂ ਜ਼ਮੀਨਾਂ ਡੁੱਬ ਗਈਆਂ, ਕਿੰਨੇ ਘਰ ਰੁੜ ਗਏ, ਕਿੰਨੀਆਂ ਅਹ, ਕ- ਕਿੰਨੇ ਘਰ ਢਹਿ ਗਏ ਆ, ਕਿੰਨੇ ਦੇ ਪਸ਼ੂ ਮਰ ਗਏ ਆ ਜਾਂ ਰੁੜ ਗਏ ਆ, ਪਰ ਜਿਹਨਾਂ ਲੋਕਾਂ ਨੂੰ ਟਾਈਮ ਦੀ ਟਾਈਮ, ਸਮੇਂ ਦੀ ਸਮੇਂ ਰਾਸ਼ਨ ਪਾਣੀ ਪਹੁੰਚ ਰਿਹਾ, ਫਿਰ ਵੀ ਲੋਕ ਲੋਕ ਰੋਡਾਂ ਤੇ ਖੜੇ ਹੋ ਕੇ ਐਦਾਂ ਆਪਣੇ ਬੋਰੇ ਭਰ ਭਰ ਕੇ ਘਰਾਂ ਨੂੰ ਜਮਾਖੋਰੀ ਕਰ ਰਹੇ ਆ। ਵੀਰ ਜੀ, ਹਾਂਜੀ, ਤੁਸੀਂ ਕੀ ਕਹਿਣਾ?
ਚਲੋ ਮੈਂ ਇੱਕ ਚੀਜ਼ ਦੱਸਣਾ ਚਾਹੁੰਦਾ ਵੀ ਦੇਖੋ, ਜਮਾਖੋਰੀ ਜਿਹੜੀ ਤੁਸੀਂ ਗੱਲ ਕਹੀ ਆ ਵੀ ਕੋਈ ਬੰਦਾ ਕਿੰਨਾ ਕੁ ਭਾਜੀ ਰਾਸ਼ਨ ਲੈ ਲੂਗਾ। ਆਪਾਂ ਕਹਿੰਦੇ ਆ ਵੀ ਜਿਹੜਾ ਬੰਦਾ ਸੜਕ ਤੇ ਮੰਗਣ ਹੀ ਆ ਗਿਆ ਤੇ ਉਹਨੂੰ ਸਾਡੇ ਵੈਸੇ ਅਹ, ਜਿਹੜੇ ਬਾਬੇ ਨਾਨਕ ਦਾ ਕਹਿੰਦੇ ਵੀ ਅਹ, ਦਰਬਾਰ ਖੁੱਲੇ ਨੇ, ਆਪਾਂ ਰਾਸ਼ਨ ਦਿੰਨੇ ਆ, ਲਈ ਜਾਓ। ਹੁਣ ਗੱਲ ਜਮਾਖੋਰੀ ਦੀ, ਕਿਸੇ ਦੇ ਘਰ ਫਰਿੱਜ ਨਹੀਂ, ਕੋਈ ਇਲੈਕਟ੍ਰਿਸਿਟੀ ਨਹੀਂ ਆ ਰਹੀ, ਸਿਸਟਮ ਸਾਰਾ ਬੰਦ ਆ, ਜਮਾਖੋਰੀ ਕੋਈ ਕਿੱਥੇ ਰਾਸ਼ਨ ਕਰ ਲੂਗਾ? ਪਾਣੀ ਉੱਤੇ ਸਮਾਨ ਇਹਨਾਂ ਕੋਲ ਰੱਖਣ ਨੂੰ ਨਹੀਂ। ਲੋਕੀ ਇਕੱਠਾ ਇਸ ਕਰਕੇ ਕਰਦੇ ਪਿਆ ਵੀ ਇਹਨਾਂ ਲੋਕਾਂ ਨੇ ਅਗਲੇ ਦੋ ਚਾਰ ਮਹੀਨੇ, ਪੰਜ ਮਹੀਨੇ ਤੱਕ ਪੈਰਾਂ ਤੇ ਨਹੀਂ ਆਉਣਾ। ਇਹ ਲੋਕੀ ਤਾਂ ਰਾਸ਼ਨ ਇਕੱਠਾ ਕਰਦੇ ਪਏ ਆ। ਇੱਕ ਇਸ ਕਰਕੇ ਇਹ ਪੁਆਇੰਟ ਹੈ। ਦੂਸਰਾ ਪੁਆਇੰਟ ਭਾਜੀ ਇਹ ਵਾ ਵੀ ਜਿਹੜੇ ਬਹੁਤ ਮਾਤੜ ਨੇ, ਹੈਂਡ ਟੂ ਮਾਊਥ ਲੋਕ ਨੇ, ਹੈਂਡ ਟੂ ਮਾਊਥ ਲੋਕ ਜਿਹਨੇ ਸਵੇਰੇ ਰੇਹੜੀ ਲਾ ਕੇ ਸ਼ਾਮਾਂ ਨੂੰ ਖਾਣਾ, ਜਿਹਨੂੰ ਪਤਾ ਵੀ ਮੈਨੂੰ ਪੰਜ ਸੌ ਦੀ ਰੋਜ਼ ਦੀ ਸੱਟ ਪੈਣੀ ਆ, ਉਹਨੂੰ ਦਿਹਾੜੀ ਅੱਗੋਂ ਕੋਈ ਨਹੀਂ।
ਭਾਜੀ, ਗੱਲ ਤੁਹਾਡੀ ਸਹੀ ਆ, ਮੈਂ ਮੰਨਦਾ ਕਿ ਇਹਨਾਂ ਦੇ ਕੋਲ ਗਾਂਹ ਕੰਮ ਨਹੀਂ ਹੋਣਾ। ਇੱਥੇ ਰੋਡ ਦੇ ਉੱਤੇ ਖੜੇ ਹੋ ਕੇ ਜਿਹੜਾ ਰਾਸ਼ਨ ਅਸਲ ਜਗ੍ਹਾ ਤੇ ਪਹੁੰਚਣਾ ਚਾਹੀਦਾ, ਉਹ ਨਹੀਂ ਪਹੁੰਚ ਰਿਹਾ।
ਗੱਲ ਤਾਂ ਉਹ ਅਸੀਂ ਤੁਹਾਡਾ ਸਮਰਥਨ ਕਰਦੇ ਹਾਂ ਵੀ ਜਿਹੜਾ ਵੀ ਆਪਣਾ ਚੈਨਲ ਭਾਈ ਜੀ, ਜਿਹੜਾ ਵੀ ਤੁਸੀਂ ਆਏ ਜੇ, ਵੀ ਰਾਸ਼ਨ ਸਹੀ ਟਿਕਾਣੇ ਤੇ ਪਹੁੰਚਾਓ। ਮੇਰੇ ਜਿੰਨੇ ਵੀ ਪੰਜਾਬ ਦੇ ਵੀਰ, ਬੇਨਤੀ ਆ।
ਜਿਹੜੇ ਘਰ, ਜਿਹੜੇ ਲੋਕ ਹੈ ਨਾ ਘਰਾਂ ਦੇ ਵਿੱਚ ਰੁਕੇ ਹੋਏ, ਉਹਨਾਂ ਦੇ ਮਾਲ ਡੰਗਰ ਨਾਲ ਆ, ਉਹ ਘਰ ਛੱਡਣ ਨੂੰ ਤਿਆਰ ਨਹੀਂ। ਉਹਨਾਂ ਦੇ ਸਮਾਨ ਦੇ ਨਾਲ ਘਰ ਭਰੇ ਪਏ। ਤੁਹਾਨੂੰ ਪਤਾ ਹਰ ਹਰ ਇੱਕ ਘਰ ਦੇ ਵਿੱਚ ਲੱਖਾਂ ਦਾ ਸਮਾਨ ਹੁੰਦਾ, ਉਹ ਘਰ ਛੱਡਣ ਨੂੰ ਤਿਆਰ ਨਹੀਂ। ਇਸ ਕਰਕੇ ਉਸ ਜਗ੍ਹਾ ਤੇ ਪਹੁੰਚਣਾ ਜ਼ਰੂਰੀ ਹੈ।
ਸਭ ਤੋਂ ਵੱਧ ਚੋਖਰ ਦੀ ਜਿਹੜੀ ਪ੍ਰੋਬਲਮ ਆ ਰਹੀ ਹੈ, ਹਰਾ ਚਾਰਾ ਗ- ਗਾਵਾਂ ਮੱਝਾਂ ਦਾ ਚਾਹੀਦਾ। ਅਸੀਂ ਪਿਛਲੇ ਪਿੰਡੋਂ ਆਏ ਹਾਂ, ਠੇਠਰ ਕੇ ਦੇ ਲਾਗੋਂ ਹੋਰ ਤਿੰਨ ਚਾਰ ਪਿੰਡ ਘੁੰਮ ਕੇ ਆਏ ਹਾਂ ਸਾਰੇ, ਟ- ਟ- ਗੋਲਾ ਭੋਲਾ ਤੇ ਇੱਕ ਹੋਰ ਪਿੰਡ ਸੀ ਅਹ, ਜਿਹੜਾ ਵੀ ਆਪਣੇ ਲਾਸਟ ਪਿੰਡ ਅਸੀਂ ਘੁੰਮ ਕੇ ਆਏ ਹਾਂ, ਉੱਥੇ ਚੋਖਰ ਦੀ ਬੜੀ ਸਮੱਸਿਆ। ਮੱਝਾਂ ਗਾਵਾਂ ਅਸੀਂ ਨ- ਪ- ਪੈਲੀਆਂ 'ਚ ਮਰੀ ਦੀਆਂ ਵੇਖੀਆਂ। ਜਿੱਦਣ ਹਵਾ ਰੁਕ ਗਈ, ਧੁੱਪ ਚੜ ਗਈ, ਡੇਂਗੂ ਚਿਕਨਗੁਨੀਆ ਇਹਨਾਂ ਪਿੰਡਾਂ 'ਚੋਂ ਆਉਣਾ ਵਾ। ਪ੍ਰਾਈਵੇਟ ਹਸਪੀਟਲ ਆਈਐਮਏ ਨੂੰ ਵੀ ਬੇਨਤੀ ਆ ਕਿ ਮਾੜਾ ਬੰਦਾ ਜਿਹੜਾ ਹੜ੍ਹ ਪ੍ਰਭਾਵਿਤ ਇੰਡੋ ਪਾਕ ਬਾਰਡਰ ਦੇ ਏਰੀਏ 'ਚੋਂ ਆਂਦਾ, ਇਹ ਵੀ ਭਰਾ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਨਾ ਕਿ ਵੀ ਬੰਦਾ ਆ ਗਿਆ, ਇਹਨੂੰ ਢਾਹ ਕੇ ਤੇ ਇਹਦਾ ਕੰਮ ਕੱਢ ਦਈਏ। ਇਹ ਬੇਨਤੀ ਹੱਥ ਜੋੜ ਕੇ ਸਾਡੇ ਵੱਲੋਂ, ਗੁਰਦਾਸਪੁਰ ਵਾਲਿਆਂ ਵੱਲੋਂ, ਵੀ ਇਹਨਾਂ ਦਾ ਪੂਰਾ ਲਿਹਾਜ਼ ਰੱਖਿਓ। ਸਰਕਾਰੀ ਸਿਸਟਮ ਨੂੰ ਵੀ ਬੇਨਤੀ ਹੈ ਵੀ ਆਪਣੇ ਡਾਕਟਰ ਸਾਰੇ ਸ- ਇਹਨਾਂ ਨੂੰ ਸਹੂਲਤਾਂ ਦੇਣ, ਪ੍ਰਾਈਵੇਟ ਸਹੂਲਤਾਂ ਦੇਣ, ਕਿਉਂਕਿ ਜ਼ਿਆਦਾਤਰ ਸਨੇਕ ਬਾਈਟ ਦੇ ਕੇਸ ਆਉਣ ਡੇ, ਹੈਜੇ ਦੇ ਕੇਸ ਆਉਣ ਡੇ, ਸਕਿਨ ਐਲਰਜੀ ਦੇ ਲੋਕਾਂ ਨੂੰ ਕੇਸ ਮਿਲਣ ਡੇ। ਅਸੀਂ ਪਿੰਡਾਂ 'ਚ ਜਾਣ ਡਿਆ, ਨੂੰ ਪਤਾ ਭਾਜੀ, ਅਸੀਂ ਡੇ ਵਨ ਤੋਂ ਲੱਗੇ ਤੇ ਜਿੱਦਣ ਤੋਂ ਮੀਂਹ ਸ਼ੁਰੂ ਹੋਇਆ ਦਾ। ਸੋ ਬੜਾ ਤੁਹਾਡਾ ਧੰਨਵਾਦ ਸਰ, ਤੁਸੀਂ ਸਾਡੀ ਜਿਹੜੀ ਆਵਾਜ਼ ਆ ਉਹ ਪਹੁੰਚਾ ਰਹੇ ਹੋ ਲੋਕਾਂ ਤੱਕ, ਬਹੁਤ ਤੁਹਾਡੀ ਮਿਹਰਬਾਨੀ।
ਸੋ ਇਸੇ ਤਰ੍ਹਾਂ ਅਸੀਂ ਤੁਹਾਡੇ ਨਾਲ ਹੋਰ ਵੀ ਵੀਡੀਓਜ਼ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਦੇਖਦੇ ਰਹੋ ਟੀਵੀ ਐਨਆਰਆਈ।